ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਕੀ ਸੀਗਾ ਪਤਾ? ਦੱਸਦੇ ਨਹੀਂ ਮੰਮੀ ਪਾਪਾ? ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਲੜਾਈਆਂ ਲੜੀਆਂ, ਕਿੰਨੀਆਂ ਜੰਗਾਂ ਯੁੱਧ ਕੀਤੇ ਨੇ?
ਬਹੁਤ ਲੜਾਈਆਂ ਲੜੀਆਂ ਪੰਜ।
ਬਹੁਤ ਲੜਾਈਆਂ ਲੜੀ।
ਕਿੰਨੀਆਂ ਟੋਟਲ ਗਿਣਤੀ ਕਿੰਨੀ ਹੈ?
ਪਤਾ ਨਹੀਂ।
ਪਹਿਲਾ ਯੁੱਧ ਕਿੱਥੇ ਦਾ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ?
ਯਾਦ ਨਹੀਂ ਹੈਗਾ।
ਆ ਜਾਓ ਉਰੇ, ਤੁਹਾਨੂੰ ਮੈਂ ਤਾਂ ਹੀ ਦੱਸੂਗਾ, ਤੁਸੀਂ ਭੱਜੀ ਜਾਂਦੇ ਹੋ।
ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਚੇਤਾ ਨਹੀਂ ਆਉਂਦਾ। ਨਹੀਂ ਪਤਾ।
ਉਹ ਕਿੰਨਵੇਂ ਗੁਰੂ ਸੀਗੇ?
ਅੱਠਵੇਂ, ਨੌਵੇਂ।
ਕਨੀਤ ਕੌਰ।
ਕੀ ਨਾਮ ਹੈ?
ਕਨੀਤ ਕੌਰ।
ਕੱਲ ਗੁਰਪੁਰਬ ਆ ਗੁਰੂ ਗੋਬਿੰਦ ਸਿੰਘ ਜੀ ਦਾ।
ਨਿਮਰਤ ਬੈਂਸ।
ਗੋਤ ਲਿਖਾਤਾ ਸੀ ਪਿੱਛੇ, ਗੋਤ ਲਿਖਾਤਾ ਸੀ ਪਿੱਛੇ ਨੂੰ ਤਾਂ ਕਰਕੇ। ਮੇਰਾ ਨਾਂ ਹੈ ਸਰਬਜੀਤ ਕੱਲਾ ਹੀ।
ਸਰਬਜੀਤ ਕੱਲਾ ਹੀ?
ਹਾਂਜੀ।
ਨਹੀਂ, ਸਰਬਜੀਤ ਕੱਲਾ ਹੀ ਮਤਲਬ ਵੀ ਕਿਵੇਂ, ਗੋਤ ਆ ਕੱਲਾ ਹੀ ਤੁਹਾਡਾ?
ਹਾਂ, ਨਹੀਂ ਨਹੀਂ, ਗੋਤ ਨਹੀਂ ਹੈ, ਕੱਲਾ ਨਾਂ ਹੀ ਸਰਬਜੀਤ।
ਅੱਛਾ।
ਪਹਿਲਾਂ
ਸਰਬਜੀਤ, ਮੈਂ ਸਮਝਿਆ ਵੀ ਸਰਬਜੀਤ ਕੱਲਾ ਹੀ ਵੀ ਮਹਾ ਸ਼ਾਇਦ ਗੋਤ ਆ ਕੱਲਾ ਹੀ।
ਪਹਿਲੀ ਵਾਰ ਏਦਾਂ ਰੱਖ ਰੁੱਖ ਦਿੰਦੇ ਸੀ, ਹੁਣ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਮੌਕੇ ਅਸੀਂ ਖੜੇ ਹਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ, ਪ੍ਰਗਟ ਦਿਵਸ ਹੈ ਤੇ ਇਸ ਮੌਕੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ ਆ ਰਹੀ ਹੈ। ਤੇ ਉੱਥੇ ਹੀ ਜਿਵੇਂ ਆਪਾਂ ਪਹਿਲਾਂ ਵੀ ਉਪਰਾਲੇ ਕਰਦੇ ਹਾਂ ਬੱਚਿਆਂ ਦੇ ਨਾਲ ਸਵਾਲ ਜਵਾਬ ਕਰਕੇ, ਤਾਂ ਕਿ ਬੱਚੇ ਸਿੱਖ ਇਤਿਹਾਸ ਦੇ ਨਾਲ, ਆਪਣੇ ਵਡਮੁੱਲੇ ਇਤਿਹਾਸ ਦੇ ਨਾਲ ਜੁੜਨ। ਸੋ ਇੱਕ ਵਾਰ ਫਿਰ ਤੋਂ ਉਸੇ ਤਰ੍ਹਾਂ ਦਾ ਉਪਰਾਲਾ ਲੈ ਕੇ ਹਾਜ਼ਰ ਹੋਏ ਹਾਂ। ਸੋ ਗੱਲਬਾਤ ਕਰਦੇ ਹਾਂ ਉਰੇ ਬੱਚਿਆਂ ਦੇ ਨਾਲ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਮਾਪਿਆਂ ਦੇ ਨਾਲ ਵੀ ਗੱਲਬਾਤ ਕਰੀਏ ਤੇ ਦੇਖਦੇ ਹਾਂ ਵੀ ਕਿੰਨੇ ਬੱਚਿਆਂ ਨੂੰ ਇਸ ਮੌਕੇ ਇਤਿਹਾਸ ਪਤਾ ਹੈ ਆਪਣਾ। ਸੋ ਜਰੂਰ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਆਉਂਦੇ ਰਹਿਣ, ਉਸ ਦੇ ਲਈ ਜਰੂਰ ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਅੱਗੇ ਆਪਣੇ WhatsApp groups ਵਗੈਰਾ 'ਚ ਆਪਣੇ ਜਾਣਕਾਰਾਂ ਦੇ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਉਸ ਦੇ ਨਾਲ ਸਾਨੂੰ ਹੌਸਲਾ ਮਿਲਦਾ ਤੇ ਅੱਗੇ ਲਈ ਵੀ ਇਸ ਤਰ੍ਹਾਂ ਦੇ ਅਸੀਂ ਉਪਰਾਲੇ ਲੈ ਕੇ ਆਉਂਦੇ ਰਹਾਂਗੇ ਜੀ। ਆਓ ਦੇਖਦੇ ਹਾਂ ਅੱਜ ਦੀ ਇਹ ਵੀਡੀਓ।
ਕੁਲਵੀਰ ਸਿੰਘ।
ਪੜ੍ਹਦੇ ਹੋ ਤੁਸੀਂ ਬੇਟੇ? ਤੁਹਾਡਾ ਆ ਜਾਓ ਤੁਸੀਂ ਵੀ ਨਾਲ।
ਗੁਰਲੀਨ ਕੌਰ।
ਵੀਰਾ ਤੁਹਾਡਾ?
ਹਾਂਜੀ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਗੁਰਲੀਨ ਕੌਰ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ।
ਠੀਕ ਹੈ, ਕਿਹੜੀ ਜਗ੍ਹਾ ਰਹਿੰਦੇ ਹੋ?
ਲੁਧਿਆਣਾ।
ਲੁਧਿਆਣੇ ਤੋਂ ਮੱਥਾ ਟੇਕਣ ਲਈ ਅੱਜ ਆਏ ਹੋ?
ਹਾਂਜੀ।
ਅੱਜ ਪਤਾ ਕਿਉਂ ਮੱਥਾ ਟੇਕਣ ਲਈ ਆਏ ਹੋ?
ਉਹ ਗੁਰਪੁਰਬ ਹੈ ਕੱਲ੍ਹ।
ਕਿੰਨਾ ਦਾ?
ਉਹ ਗੁਰੂ ਗੋਬਿੰਦ ਸਿੰਘ ਜੀ ਦਾ।
ਹਾਂ, ਕਿਹੜੇ ਗੁਰੂ ਸੀਗੇ?
ਦਸਵੇਂ ਗੁਰੂ।
ਠੀਕ ਹੈ, ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਕੀ ਸੀਗਾ ਪਤਾ? ਤੁਹਾਨੂੰ ਦੱਸਦੇ ਨਹੀਂ ਮੰਮੀ ਪਾਪਾ?
ਦੱਸਦੇ ਆ।
ਤੁਸੀਂ ਫਿਰ ਭੱਜੀ ਕਿਉਂ ਜਾਂਦੇ? 2 ਮਿੰਟ ਖੜਤਾ ਜਾਓ। ਭੁੱਲ ਗਏ?
ਹਾਂਜੀ।
ਗੋਬਿੰਦ ਰਾਏ ਸੀਗਾ ਉਹਨਾਂ ਦਾ ਪਹਿਲਾ ਨਾਮ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਲੜਾਈਆਂ ਲੜੀਆਂ, ਕਿੰਨੀਆਂ ਜੰਗਾਂ ਯੁੱਧ ਕੀਤੇ ਨੇ?
ਬਹੁਤ ਲੜਾਈਆਂ ਲੜੀਆਂ ਪੰਜ।
ਬਹੁਤ ਲੜਾਈਆਂ ਲੜੀ।
ਕਿੰਨੀਆਂ ਟੋਟਲ ਗਿਣਤੀ ਕਿੰਨੀ ਹੈ?
ਪਤਾ ਨਹੀਂ।
ਪਤਾ ਨਹੀਂ। ਤੇ ਪਹਿਲੀ ਲੜਾਈ ਕਿਹੜੀ ਸੀਗੀ ਉਹਨਾਂ ਦੀ ਪਤਾ? ਕਿੱਥੇ ਦੀ ਲੜਾਈ ਸੀ ਪਹਿਲੀ?
ਪਤਾ।
ਬਹੁਤ ਸੌਖਾ ਹੈ ਤਾਂ ਤੁਹਾਨੂੰ ਆਉਂਦਾ ਕਿਤਾਬਾਂ 'ਚ।
ਅੰਮ੍ਰਿਤਸਰ।
ਤੁਹਾਨੂੰ ਪਤਾ ਹੀ ਪਹਿਲਾ ਯੁੱਧ ਕਿੱਥੇ ਦਾ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ?
ਯਾਦ ਨਹੀਂ।
ਆ ਜਾਓ ਉਰੇ, ਤੁਹਾਨੂੰ ਮੈਂ ਤਾਂ ਹੀ ਦੱਸੂਗਾ, ਤੁਸੀਂ ਭੱਜੀ ਜਾਂਦੇ ਹੋ। ਮੈਂ ਤੁਹਾਨੂੰ ਕਹਿਣਾ ਕੁਛ?
ਨਹੀਂ ਨਹੀਂ।
ਮੇਰੇ ਹੱਥ 'ਚ ਕੋਈ ਛੜੀ ਛੁੜੀ ਆ, ਦੱਸੋ ਫਿਰ। ਐਵੇਂ ਡਰਦੇ ਕਿਉਂ? ਪਹਿਲੀ ਲੜਾਈ ਭੰਗਾਣੀ ਦਾ ਯੁੱਧ ਸੀਗਾ। ਤੇ ਤੁਹਾਨੂੰ ਇਹ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕਦੇ ਵੀ ਪਹਿਲ ਨਹੀਂ ਕੀਤੀ ਲੜਾਈ 'ਚ ਕਿਸੇ ਵੀ, ਹਮੇਸ਼ਾ ਉਹਨਾਂ ਤੇ ਲੜਾਈਆਂ ਥੋਪੀਆਂ ਗਈਆਂ ਨੇ, ਕਦੇ ਮੁਗਲਾਂ ਵੱਲੋਂ ਤੇ ਕਦੇ ਪਹਾੜੀ ਰਾਜਿਆਂ ਵੱਲੋਂ, ਪਰ ਉਹ ਸਾਰੀਆਂ ਲੜਾਈਆਂ ਜਿੱਤੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਬਲੀਦਾਨ ਦੇ ਲਈ ਭੇਜਿਆ ਸੀ? ਕਿੰਨੀ ਉਮਰ ਸੀ ਉਦੋਂ ਉਹਨਾਂ ਦੀ?
9 ਸ਼ਾਇਦ।
ਸੁਣ ਗਿਆ ਤਾਂ। ਤੇ ਇਹ ਪਤਾ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ?
4।
ਪਤਾ ਨਾਮ ਉਹਨਾਂ ਦੇ?
ਹਾਂਜੀ।
ਕੀ ਕੀ ਨਾਮ ਹੈ?
ਫਤਿਹ ਸਾਹਿਬ, ਫਤਿਹ ਸਾਹਿਬ, ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਅਜੀਤ ਸਿੰਘ ਜੀ ਤੇ ਜ਼ੋਰਾਵਰ
ਬਾਬਾ ਫਤਿਹ ਸਿੰਘ ਜੀ। ਛੋਟੇ ਸੀਗੇ। ਜੁਝਾਰ ਸਿੰਘ।
ਜੁਝਾਰ ਸਿੰਘ
ਜੀ ਪਹਿਲਾਂ ਕਹਿਤਾ ਤੁਸੀਂ। ਸਭ ਤੋਂ ਵੱਡੇ ਸਾਹਿਬਜ਼ਾਦਾ ਜੀ ਕੌਣ ਸੀਗੇ?
ਅਜੀਤ ਸਿੰਘ।
ਤੇ ਸਭ ਤੋਂ ਛੋਟੇ?
ਫਤਿਹ ਸਿੰਘ।
ਬਹੁਤ ਵਧੀਆ ਤੁਸੀਂ ਦੱਸਿਆ। ਵੈਸੇ ਅੱਗੇ ਹੋਰ ਪੜ੍ਹਨਾ ਗਾ, ਠੀਕ ਹੈ ਬੇਟਾ, ਇਤਿਹਾਸ ਹੋਰ ਸਟੱਡੀ ਕਰਨੀ ਹੈ। ਧੰਨਵਾਦ ਜੀ ਬਹੁਤ ਬਹੁਤ। ਹਾਂਜੀ।
ਅਰਸ਼ਾਨ।
ਕੱਲਾ ਅਰਸ਼ਾਨ?
ਹਾਂ, ਅਰਸ਼ਾਨ ਸਿੰਘ ਢਿੱਲੋਂ।
ਤੁਹਾਡਾ?
ਗੁਰਸ਼ਾਨ ਸਿੰਘ ਢਿੱਲੋਂ।
ਠੀਕ ਹੈ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
6।
ਤੁਸੀਂ?
9th।
ਠੀਕ ਹੈ। ਤੇ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿੱਥੇ ਰਹਿੰਦੇ ਹੋ?
ਅਸੀਂ ਅੰਮ੍ਰਿਤਸਰ ਦੇ ਲਾਗੇ ਪਿੰਡ।
ਅੰਮ੍ਰਿਤਸਰ ਏਰੀਏ 'ਚ। ਤੇ ਕਿਉਂ ਮੱਥਾ ਟੇਕਣ ਲਈ ਆਏ ਹੋ, ਪਤਾ ਅੱਜ ਕੀ ਹੈ?
ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਚੇਤਾ ਨਹੀਂ ਆਉਂਦਾ। ਹਾਂ, ਪ੍ਰਕਾਸ਼।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਕਦੋਂ ਪ੍ਰਕਾਸ਼ ਹੋਇਆ ਸੀ, ਕਿਹੜੇ ਸੰਨ 'ਚ?
ਉਹ ਨਹੀਂ ਪਤਾ।
ਠੀਕ ਹੈ। ਤੇ ਖਾਲਸਾ ਪੰਥ ਦੀ ਸਥਾਪਨਾ ਕਦੋਂ ਕੀਤੀ ਸੀ ਉਹਨਾਂ ਨੇ?
ਉਹ ਵੀ ਨਹੀਂ ਪਤਾ।
ਉਹ ਤਾਂ ਗਾਇਬ ਹੋ ਗਏ। ਬਸ ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਕੀ ਸੀ ਬੇਟੇ?
ਨਹੀਂ ਪਤਾ।
ਠੀਕ ਹੈ। ਗੁਰੂ ਗੋਬਿੰਦ ਸਿੰਘ ਦਾ ਜਨਮ, ਜਨਮ ਨਹੀਂ ਕਹਿ ਸਕਦੇ, ਪ੍ਰਗਟ ਹੋਏ ਸੀ, ਪ੍ਰਕਾਸ਼ ਹੋਇਆ ਸੀ 1666 ਦੇ ਵਿੱਚ 22 ਦਸੰਬਰ, ਠੀਕ ਹੈ। ਤੇ ਉਹਨਾਂ ਦਾ ਪਹਿਲਾ ਨਾਮ ਸੀਗਾ ਗੋਬਿੰਦ ਰਾਏ।
ਹਾਂਜੀ।
ਠੀਕ ਹੈ। ਤੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ ਉਹਨਾਂ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ ਪਤਾ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਹਾਂਜੀ, ਉਹ ਕਿੰਨਵੇਂ ਗੁਰੂ ਸੀਗੇ?
ਅੱਠਵੇਂ, ਨੌਵੇਂ।
ਹੋਰ ਪੜ੍ਹਨਾ ਧਿਆਨ ਨਾਲ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਲੜਾਈ ਕਿਹੜੀ ਲੜੀ ਸੀ, ਕਿੱਥੋਂ ਦੀ ਸੀ ਉਹ?
ਨਹੀਂ ਪਤਾ।
ਭੰਗਾਣੀ ਦਾ ਯੁੱਧ ਸੀ।
ਹਾਂ।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੇ ਕਿਹੜੇ ਨਾਮਾਂ ਨਾਲ ਆਪਾਂ ਯਾਦ ਕਰਦੇ ਹਾਂ?
ਬਾਜਾਂ ਵਾਲੇ।
ਹਾਂ।
ਇੱਕ ਹੀ ਹੁੰਦਾ।
ਸਰਬੰਸਦਾਨੀ।
ਹਾਂ।
ਹੋਰ?
ਹੋਰ ਨਹੀਂ ਪਤਾ।
ਸਰਬੰਸਦਾਨੀ ਕਿਹਾ ਜਾਂਦਾ, ਬਾਜਾਂ ਵਾਲੇ ਵੀ ਕਿਹਾ ਜਾਂਦਾ, ਦਸਮ ਪਿਤਾ ਵੀ ਕਿਹਾ ਜਾਂਦਾ, ਠੀਕ ਹੈ, ਤੇ ਨੀਲੇ ਦੇ ਸਹਿਸਵਾਰ ਵੀ ਕਿਹਾ ਜਾਂਦਾ ਹੈ। ਮਤਲਬ ਸੰਗਤ ਯਾਦ ਕਰਦੀ ਹੈ ਤੇ ਪ੍ਰਗਟ ਦਿਵਸ ਆ ਉਹਨਾਂ ਦਾ, ਠੀਕ ਹੈ। ਤੇ ਹੋਰ ਬੇਟੇ ਪੜ੍ਹਨਾ ਗਾ ਜ਼ਿਆਦਾ ਤੋਂ ਜ਼ਿਆਦਾ ਇਤਿਹਾਸ। ਹੁਣ ਤਾਂ ਸੌਖਾ ਤੁਹਾਨੂੰ, ਜਿਵੇਂ YouTube ਵਗੈਰਾ ਦੇਖਦੇ ਹੋ, Instagram ਦੇਖਦੇ ਹੋ, ਤੁਸੀਂ ਸਰਚ ਕਰ ਸਕਦੇ ਹੋ Google ਤੇ, Wikipedia ਤੇ, ਹਨਾ, ਜਾਂ ਫਿਰ ਹੋਰ ਕਈ ਚੈਨਲ ਵਧੀਆ ਨੇ ਜਿਹੜੇ ਜਿਵੇਂ punjab ਸਿਆਂ, ਉਹ ਦੱਸਦੇ ਨੇ ਵਧੀਆ, ਹਨਾ, ਰਿਸਰਚ ਕਰਕੇ ਦੱਸਦੇ ਨੇ ਸਿੱਖ ਇਤਿਹਾਸ ਬਾਰੇ। ਜ਼ਰੂਰ ਉਹ ਕਰਨਾ। ਅਸੀਂ ਤਾਂ ਜੇ ਮਤਲਬ ਆਪਣੇ ਹੀ ਆ ਤੁਹਾਨੂੰ ਪੁੱਛ ਰਹੇ ਹਾਂ ਨਾ, ਤੁਹਾਡੇ ਚੋਂ ਹੀ ਆ। ਕੱਲ੍ਹ ਨੂੰ ਕੋਈ ਬਾਹਰਲਾ ਵੀ ਕੋਈ ਨੈਸ਼ਨਲ ਚੈਨਲ ਆ ਗਿਆ, ਫਿਰ ਉੱਥੇ ਉਹ ਸਹੀ ਨਹੀਂ ਲੱਗਣਾ ਜੇ ਆਪਾਂ ਨੂੰ ਨਾ ਪਤਾ ਹੋਇਆ ਤੇ। ਧੰਨਵਾਦ ਜੀ ਬਹੁਤ ਬਹੁਤ। ਜੀ, ਕੀ ਨਾਮ ਆ ਪੁੱਤ?
ਕਰਮਵੀਰ ਸਿੰਘ।
ਵਾਹ ਜੀ ਵਾਹ, ਨਾਮ ਬਹੁਤ। ਤੁਹਾਡਾ?
ਕਨੀਤ ਕੌਰ।
ਕੀ ਨਾਮ ਹੈ?
ਕਨੀਤ ਕੌਰ।
ਕੀ ਨਾਮ ਹੈ?
ਗੁਨੀਤ ਕੌਰ।
ਗੁਨੀਤ ਕੌਰ, ਵਾਹ ਜੀ, ਬਹੁਤ ਸੋਹਣਾ ਨਾਮ ਆ। ਪੜ੍ਹਦੇ ਹੋ ਤੁਸੀਂ? ਕਿਹੜੀ ਕਲਾਸ 'ਚ?
ਮੰਮਾ ਨੂੰ ਪਤਾ ਮੈਨੂੰ।
ਤੁਹਾਨੂੰ ਵੀ ਨੀ- ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ UKG।
ਠੀਕ ਹੈ, ਤੇ ਅੱਜ ਮੱਥਾ ਟੇਕਣ ਲਈ ਆਏ ਹੋ? ਕਿੱਥੋਂ ਆਏ ਹੋ? ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਤੇਲੀਆਂ ਵਾਲੇ ਖੂਹ।
ਇਹ ਕਿਹੜੀ ਜਗ੍ਹਾ? ਸ਼ਹਿਰ ਦਾ ਨਾਮ ਕੀ ਹੈ?
ਬੋਲ ਪੁੱਤ।
ਸ਼ਹਿਰ ਦਾ ਨਾਮ
ਕਿਉਂ ਬੋਲ, ਸੰਗਦਾ ਕਿਉਂ ਆ?
ਆਪਾਂ ਕਿਹੜੀ ਸ਼ਹਿਰ ਤੋਂ ਆਏ ਆ?
ਸਿਟੀ ਦਾ ਨਾਮ ਕੀ ਹੈ ਤੁਹਾਡੀ ਦਾ?
ਸਿਟੀ ਤੋਂ ਆਏ ਆ।
ਸਕੂਲ ਕਿੱਥੇ ਆ ਤੁਹਾਡਾ, ਕਿਹੜੇ ਸ਼ਹਿਰ 'ਚ ਆ?
ਦਰਬੂਜੀ।
ਹਰਕਿਸ਼ਨ ਕਿਹੜੇ ਸਕੂਲ ਚ ਪੜ੍ਹਦੇ ਜੇ?
ਹਰਕਿਸ਼ਨ।
ਹਾਂਜੀ।
ਨਹੀਂ।
ਆਪਾਂ ਕਿੱਥੇ?
ਸ਼ਹਿਰ ਦਾ ਨਾਮ?
ਜ਼ਿਲ੍ਹਾ ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਰਾਜੇਵਾਲ।
ਨਹੀਂ ਨਹੀਂ ਪੁੱਤ, ਅੰਮ੍ਰਿਤਸਰ।
ਸਰ, ਅੰਮ੍ਰਿਤਸਰ।
ਯਾਦ ਰੱਖਣਾ ਸਾਰਾ।
ਮਾਝੇ ਵਾਲੇ ਤੇ ਝੱਕਦੇ।
ਕਈ ਵਾਰ ਨਾ ਜਿਵੇਂ ਹੁਣ ਮੱਥਾ ਟੇਕਣ ਆਇਓ, ਕਈ ਵਾਰ ਸੰਗਤ ਜ਼ਿਆਦੇ ਹੁੰਦੀ ਆ, ਤੁਸੀਂ ਅੱਗੇ ਪਿੱਛੇ ਹੋ ਜਾਵੋ, ਠੀਕ ਆ? ਇਹ ਤਾਂ ਜ਼ਰੂਰ ਯਾਦ ਕਰਕੇ ਰੱਖਣਾ, ਠੀਕ ਆ? ਤੇ ਕਿਉਂ ਮੱਥਾ ਟੇਕਣ ਲਈ ਆਏ ਹੋ ਪਤਾ?
ਸ਼ਹੀਦੀ ਦਿਹਾੜੇ ਚੱਲਣ ਦੇ ਆ।
ਸ਼ਹੀਦੀ ਦਿਹਾੜੇ ਦਾ ਪੁੱਤ ਲੈਂਦੇ ਅੱਜ ਹੁਣ ਕੀ ਆ?
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ।
ਤੁਹਾਨੂੰ ਸਾਰਾ ਕੁਝ ਸਮਝਾਇਆ ਹੀ।
ਕਹਿ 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 ਬੋਲ।
ਬੋਲੋ।
ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ।
ਸ਼ਹੀਦੀ
ਨਹੀਂ,
ਪ੍ਰਕਾਸ਼ ਪੁਰਬ।
ਪ੍ਰਗਟ ਦਿਵਸ ਕਹਿ ਸਕਦੇ ਹੋ।
ਪ੍ਰਕਾਸ਼ ਪੁਰਬ ਆ, ਹਨਾ?
ਪ੍ਰਕਾਸ਼।
ਪ੍ਰਕਾਸ਼ ਪੁਰਬ।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਪਤਾ ਕੀ ਸੀਗਾ?
ਗੋਬਿੰਦ ਰਾਏ।
ਗੋਬਿੰਦ ਰਾਏ।
ਹਾਂ, ਤੇ ਉਹਨਾਂ ਨੇ ਕਿੰਨੀ ਉਮਰ ਸੀ ਜਦੋਂ ਆਪਣੇ ਪਿਤਾ ਨੂੰ ਹਿੰਦ ਧਰਮ ਬਚਾਉਣ ਦੇ ਲਈ ਭੇਜਿਆ ਸੀ?
ਨਹੀਂ, ਇਹ ਚੀਜ਼ ਨਹੀਂ।
ਨਹੀਂ, ਦੱਸਾਂਗੇ ਅਸੀਂ ਤਾਂ ਹੀ ਪੁੱਛ ਰਹੇ ਹਾਂ ਵੀ ਫਿਰ ਤਾਂ ਜਵਾਬ ਦੇਣ ਲਈ ਨਾ ਐਦਾਂ ਫਿਰ ਜਵਾਕ ਦੇ ਯਾਦ ਰਹਿੰਦਾ ਹੈਗਾ ਜੀ।
9 ਸਾਲ ਕਹਦੇ।
9 ਸਾਲ ਦੀ। ਤੁਹਾਡੀ ਉਮਰ ਕਿੰਨੀ ਆ?
7 ਸਾਲ।
ਤੁਹਾਡੇ ਤੋਂ 2 ਸਾਲ ਵੱਡੇ ਸੀ ਸਿਰਫ ਉਦੋਂ, ਜਦੋਂ ਉਹਨਾਂ ਨੇ ਆਪਣੇ ਪਿਤਾ ਨੂੰ ਹਿੰਦੂ ਧਰਮ ਬਚਾਉਣ ਲਈ ਭੇਜਿਆ ਸੀਗਾ। ਹੋਰ ਪੜ੍ਹਨਾ, ਠੀਕ ਆ? YouTube ਦੇਖਦੇ ਹੁੰਦੇ ਹੋ? ਕੀ ਦੇਖਦੇ ਹੁੰਦੇ ਹੋ YouTube ਤੇ?
ਗੁਰੂ ਗੋਬਿੰਦ ਸਿੰਘ ਜੀ।
ਫਿਰ ਹੋਰ ਦੇਖਣਾ ਗਾ ਇਤਿਹਾਸ ਪੜ੍ਹਨਾ, ਠੀਕ ਆ? ਜ਼ਰੂਰ ਪੜ੍ਹੋਗੇ, ਵਾਅਦਾ?
ਠੀਕ ਆ? ਨਹੀਂ ਫਿਰ ਅਸੀਂ ਫਿਰ ਛੜੀ ਲੈ ਕੇ ਆਵਾਂਗੇ ਅਗਲੀ ਵਾਰ। ਫਿਰ ਇਦਾਂ ਨਾ ਆਦੇ ਹੱਥ ਐ ਕਰਿਓ, ਐ ਕਰਕੇ ਹੱਥ ਫਿਰ ਐ ਲੱਗਣਗੀਆਂ ਐ, ਠੀਕ ਆ?
ਅਜੇ ਤੁਹਾਨੂੰ ਸਾਰਾ ਕੁਝ ਸਮਝਾਇਆ ਮੈਂ ਇੱਥੇ ਆਉਣ ਤੋਂ ਪਹਿਲਾਂ ਕਿ ਵੀ ਆਪਾਂ ਕਿੱਥੇ ਚੱਲੇ ਆ।
ਆ ਦੇਖ ਲਓ, ਮੰਮਾ ਨੇ ਦੱਸ ਕੇ ਲਿਆਂਦਾ ਸੀ, ਅੱਗੇ ਤੋਂ ਯਾਦ ਰੱਖਣਾ, ਠੀਕ ਆ?
ਹਾਂਜੀ, ਫਸਟ ਟਾਈਮ ਆਇਆ, ਮੈਨੂੰ ਸਾਰਾ ਕੁਝ ਸਮਝਾਇਆ ਕਿ ਹਾਂਜੀ।
ਨਹੀਂ ਚੱਲ ਹੋ ਜਾਂਦਾ ਕਈ ਵਾਰ ਬੱਚਾ ਘਬਰਾ ਵੀ ਜਾਂਦਾ ਕੈਮਰਾ ਦੇਖ ਕੇ।
ਹਾਂਜੀ।
ਧੰਨਵਾਦ ਜੀ ਬਹੁਤ।
ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ
ਫਤਿਹ ਬੁਲਾ ਦਿਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਬਾਪੂ ਜੀ?
ਹਾਂਜੀ, ਹਰੀ ਸਿੰਘ।
ਕੀ ਨਾਮ ਹੈ ਜੀ? ਬਾਪੂ ਜੀ, ਇੱਕ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਆ ਕਿ ਅੱਜ ਕੱਲ੍ਹ ਬੱਚੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹ 'ਚ ਤੁਹਾਨੂੰ ਕਿਹਦੀ ਕਮੀ ਲੱਗਦੀ ਹੈ?
ਹਾਂ ਹਾਂ।
ਮਾਂ ਪਿਓ ਨਹੀਂ ਦੱਸਦੇ, ਆਪਣੀਆਂ ਸੰਸਥਾਵਾਂ ਦੀ ਕਮੀ ਹੈ ਜਾਂ ਸਕੂਲਾਂ 'ਚ ਨਹੀਂ ਪੜ੍ਹਾਇਆ ਜਾਂਦਾ ਜੀ?
ਦੇਖੋ, ਆਪਣੇ ਮਾਂ ਪਿਓ ਦੀ ਵੀ ਕਮੀ ਹੈ।
ਠੀਕ ਹੈ ਜੀ।
ਹਾਂ, ਸਭ ਤੋਂ ਵੱਡਾ ਹੱਥ ਹੁੰਦਾ ਮੰਮੀ ਦਾ, ਆਪਣੀ ਮਾਂ ਦਾ। ਮਾਂ ਨੂੰ, ਹਾਂ, ਸਵੇਰੇ ਸਿੱਖਿਆ ਉੱਥੋਂ ਮਿਲਦੀ ਹੈ।
ਹਾਂ, ਪਹਿਲੀ ਸਿੱਖਿਆ ਉੱਥੋਂ ਹੀ ਲੈਣੀ ਹੈ। ਠੀਕ।
ਉਹ ਬੱਚਿਆਂ ਨੂੰ ਚਾਹੇ ਸਾਧ ਵੀ ਬਣਾ ਸਕਦੀ ਹੈ, ਸੰਤ ਵੀ ਬਣਾ ਸਕਦੀ, ਚੋਰ ਵੀ ਬਣਾ ਸਕਦੀ, ਜੋ ਵੀ ਬਣਾ ਸਕਦੀ ਹੈ।
ਡਾਕੂ ਵੀ ਬਣਾਉਂਦੇ ਜੀ। ਸਹੀ ਗੱਲ ਹੈ ਜੀ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ।
ਇਹ ਹੈ ਸਭ ਤੋਂ ਵੱਡੀ ਗੱਲ ਇਹ।
ਹਾਂ
ਦੂਜੇ ਫਿਰ ਸਾਡੀ ਸੰਸਥਾਵਾਂ, ਸਿੱਖਿਆ ਸੰਸਥਾਵਾਂ, ਉਹਦੀ ਧਾਰਮਿਕ ਪੱਖੋਂ ਵੀ ਥੋੜ੍ਹੀ ਕਮਜ਼ੋਰੀ ਆਈ ਹੋਈ ਹੈ।
ਹਾਂ, ਠੀਕ ਹੈ ਜੀ।
ਹਾਂਜੀ,
ਵੀ ਮਤਲਬ ਇੰਨਾ ਵੱਡਾ ਆਪਣਾ ਇਤਿਹਾਸ ਆ, ਉਹਨਾਂ ਇਹ ਪ੍ਰਚਾਰ ਨਹੀਂ ਉਨਾ ਵੱਡਾ ਹੈ।
ਇਹ ਹੈ ਹਾਂ, ਇਤਨਾ ਵੱਡਾ ਪ੍ਰਚਾਰ ਨਹੀਂ ਹੋਣਾ। ਹਾਂ ਹਾਂ, ਬਸ ਜੀ, ਬਸ ਸਾਡੀ ਤਾਂ ਇਹੀ ਉਹ ਹੈ ਕਿ ਹਰੇਕ ਬੱਚੇ ਨੂੰ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ ਹੈ।
ਠੀਕ ਹੈ, ਧੰਨਵਾਦ ਜੀ, ਬਹੁਤ ਤੁਸੀਂ ਵਧੀਆ ਵਿਚਾਰ ਦਿੱਤੇ ਨੇ। ਠੀਕ ਹੈ ਜੀ।
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਜਿੱਥੇ ਤੁਸੀਂ ਖੜ੍ਹੇ ਹੋ ਅਨੰਦਪੁਰ ਸਾਹਿਬ, ਅੰਮ੍ਰਿਤ ਛਕਾਉਣ ਦੀ ਉਹ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਅਤੇ ਆਪਾਂ ਜਦੋਂ ਤੁਸੀਂ ਵੀ ਦੇਖ ਲਓ ਆਪਣਾ, ਤੁਸੀਂ ਅੰਮ੍ਰਿਤ ਛਕਿਆ ਵਾ ਕਿਸੇ, ਤੁਸੀਂ ਬੇਅਦਬੀ ਕਰਦੇ ਹੋ, ਤਾਂ ਸਭ ਤੋਂ ਵੱਡੀ ਗਲਤੀ ਇਹ ਹੈ, ਸਭ ਤੋਂ ਵੱਡੀ ਗਲਤੀ ਇਹ ਹੈ।
ਖਾਲਸੇ ਦੀ ਜਨਮ ਭੂਮੀ ਹੈ ਜੀ। ਨਹੀਂ ਜੀ। ਨਹੀਂ, ਹਾਂ ਕਰਦੇ ਹਾਂ ਜੀ, ਹਜੇ ਕਰਦੇ ਹਾਂ ਜੀ, ਹਜੇ ਕਰਦੇ ਹਾਂ, ਪਰ ਹੁਣ ਨਹੀਂ ਕਰਦੇ, ਹੁਣ ਬੰਦ ਕਰਤੀ ਜੀ।
ਇਹ ਸਿੱਖ ਉਹ ਹੈ,
ਮਤਲਬ ਇਹ ਉਪਰਾਲੇ ਸ਼ੁਰੂ ਕੀਤੇ ਨੇ, ਉਹ ਤੋਂ ਪਹਿਲਾਂ ਜ਼ਰੂਰ ਕਰਦੇ ਸੀ, ਹੁਣ ਨਹੀਂ ਕਰਦੇ ਜੀ।
ਸਿੱਖ ਉਹ ਹੈ ਜੋ ਕਿਸੇ ਬੇਅਦਬੀ ਨਹੀਂ ਕਰਦਾ। ਸਭ ਤੋਂ ਪਹਿਲਾ ਜਿਹੜਾ ਅਸੂਲ ਹੈ ਇਹ ਹੈ ਸਿੱਖ ਦਾ ਕਿ ਤਖਤ ਕੇਸਗੜ੍ਹ ਸਾਹਿਬ, ਕੇਸਗੜ੍ਹ ਸਾਹਿਬ ਨੂੰ ਰੱਖਿਆ ਗਿਆ ਨਾ, ਕੇਸ ਬਹੁਤ ਵੱਡੀ ਮਾਨਤਾ ਹੈ।
ਹੂੰ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਸਾਹਿਬਜ਼ਾਦੇ ਸ਼ਹੀਦ ਹੋ ਗਏ, ਲੇਕਿਨ ਉਹਨਾਂ ਨੇ ਬੇਅਦਬੀ ਨਹੀਂ ਹੋਣ ਦਿੱਤੀ, ਕਿਸੇ ਨੂੰ ਦਿੱਤੀ ਹੈ।
ਨਹੀਂ, ਇਹ ਨਹੀਂ ਮੰਨੀ ਹੈਗੀ।
ਮੇਰੀ ਅਪੀਲ ਇਹ ਹੈ, ਤੁਹਾਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਕੇਸ ਰੱਖੋ, ਅੰਮ੍ਰਿਤ ਛਕੋ, ਖੁਸ਼ ਹੈ ਮਹਾਰਾਜ ਜੀ ਫਿਰ ਖੁਸ਼ ਹੈ ਗੁਰੂ ਕਰਦੇ ਹਾਂ।
ਜ਼ਰੂਰ ਕਿਰਪਾ ਹੋਵੇ। ਨਹੀਂ, ਮੈਂ ਉਹੀ ਦੱਸ ਰਿਹਾ ਜੀ, ਅਸੀਂ ਉਪਰਾਲੇ ਜਦੋਂ ਤੋਂ ਸ਼ੁਰੂ ਕੀਤੇ ਨੇ, ਜੋੜ ਰਹੇ ਹਾਂ ਇਤਿਹਾਸ ਦੇ ਨਾਲ, ਤਾਂ ਹੁਣ ਨਹੀਂ ਮਤਲਬ ਅਸੀਂ ਕਟਾਏ ਹੈਗੇ ਜੀ।
ਹਾਂ, ਬਸ ਜੋੜਨਾ ਚਾਹੀਦਾ, ਬਸ ਚਾਹੀਦਾ। ਬਹੁਤ ਵੱਡਾ ਉਪਰਾਲਾ ਜਿਹੜਾ ਜੋੜਦਾ ਨਾ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਪੁੱਤ?
ਮੇਰਾ ਨਾਮ ਆਤਿਕਾ ਕਾਲੀਆ।
ਹਾਂ, ਬਹੁਤ ਸੋਹਣਾ ਨਾਮ ਆ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਆ?
ਸੈਕਿੰਡ।
ਠੀਕ ਹੈ, ਕਿੱਥੋਂ ਆਏ ਹੋ ਤੁਸੀਂ ਅੱਜ?
ਮੈਂ ਜਲੰਧਰ।
ਠੀਕ ਹੈ, ਤੇ ਅੱਜ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕਿਉਂ ਆਏ ਹੋ, ਪਤਾ ਕੀ ਆ ਗੱਲ ਨੂੰ?
ਹਾਂਜੀ।
ਕੀ ਆ?
ਕੱਲ੍ਹ ਸ਼ਹੀਦੀ ਹੈ।
ਨਹੀਂ ਪੁੱਤ, ਕੱਲ੍ਹ ਨੂੰ ਗੁਰਪੁਰਬ ਆ ਗੁਰੂ ਗੋਬਿੰਦ ਸਿੰਘ ਜੀ ਦਾ, ਠੀਕ ਹੈ? ਪੜ੍ਹਾਉਂਦੇ ਨੇ ਇਤਿਹਾਸ ਤੁਹਾਨੂੰ ਸਕੂਲ 'ਚ?
ਹਾਂਜੀ।
ਦੱਸਦੇ ਹੁੰਦੇ ਨੇ? ਠੀਕ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਜੰਗ ਕਿਹੜੀ ਲੜੀ ਸੀਗੀ?
ਉਹਨਾਂ ਨੇ।
ਨਹੀਂ ਪਤਾ ਇਸਕੋ।
ਦੱਸ, ਕੋਸ਼ਿਸ਼ ਕਰ ਰਹੀ ਹੈ। ਹਾਂ ਪੁੱਤ, ਕਿਹੜੀ ਲੜੀ ਸੀ?
ਭੰਗਾਣੀ ਦਾ ਯੁੱਧ, ਠੀਕ ਹੈ।
ਭੰਗਾਣੀ ਦਾ ਯੁੱਧ।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ?
4।
ਠੀਕ ਹੈ, ਕਿੰਨੇ ਨਾਮ ਪਤਾ ਉਹਨਾਂ ਦੇ? ਠੀਕ ਹੈ, ਯਾਦ ਕਰਨਾ, ਬਹੁਤ ਪਿਆਰੀ ਬੱਚੀ ਆ। ਠੀਕ ਹੈ, ਹੋਰ ਯਾਦ ਕਰਨਾ, ਠੀਕ ਹੈ ਪੁੱਤ। Thank you, ਧੰਨਵਾਦ ਜੀ। ਕੀ ਨਾਮ ਹੈ ਪੁੱਤ?
ਹਾਂਜੀ।
ਨਿਮਰਤ ਬੈਂਸ।
ਹੈ ਜੀ?
ਨਿਮਰਤ ਬੈਂਸ।
ਨਿਮਰਤ ਬੈਂਸ। ਅੱਗੇ ਬਸ ਇਕੱਲਾ ਇੰਨਾ ਹੀ, ਹੋਰ ਨਹੀਂ ਸਿੰਘ ਨਹੀਂ ਲੱਗਦਾ ਨਾਲ?
ਨਿਮਰਤ ਬੈਂਸ।
ਗੋਤ ਲਿਖਾਤਾ ਸੀ ਪਿੱਛੇ, ਗੋਤ ਲਿਖਾਤਾ ਸੀ ਪਿੱਛੇ ਨੂੰ ਤਾਂ ਕਰਕੇ।
ਹੈ ਜੀ? ਅੱਛਾ, ਵੀ ਸਿੰਘ ਨਹੀਂ ਲਾਉਂਦੇ ਨਾਲ?
ਨਹੀਂ ਲਾਇਆ ਸੀ ਪਹਿਲਾਂ, ਲਾ ਲਾ ਦੇਣ।
ਅੱਛਾ, ਵੀ ਕਿ ਸਿੱਖ ਫੈਮਿਲੀ ਚੋਂ ਆ ਗਏ?
ਹਾਂਜੀ।
ਸਿੱਖ ਫੈਮਿਲੀ ਚੋਂ ਆ ਕਿ ਹਿੰਦੂ ਫੈਮਿਲੀ ਚੋਂ?
ਨਹੀਂ ਨਹੀਂ, ਹਿੰਦੂ ਫੈਮਿਲੀ ਚੋਂ।
ਹਿੰਦੂ ਫੈਮਿਲੀ ਚੋਂ। ਵੀ ਬਿਸ਼ਪ ਕੁਮਾਰ ਸੀਗਾ ਬੈਂਸ ਪਹਿਲਾਂ?
ਨਹੀਂ, ਗੋਤ ਹੀ ਲਿਖਾਤਾ ਹੈ ਪਿੱਛੇ ਬੈਂਸ।
ਅੱਛਾ, ਵੀ ਉਹ ਸਿੰਘ ਕੱਟਦਾ। ਪਹਿਲਾਂ ਕੀ ਲੱਗਿਆ ਵਾ ਸੀ ਵੈਸੇ?
ਨਹੀਂ ਨਹੀਂ, ਪਹਿਲਾਂ ਹੀ ਇਹੀ ਲਿਖਾਤਾ ਸੀ।
ਅੱਛਾ, ਵੀ ਪਹਿਲਾਂ ਤੋਂ ਇਹੀ ਨਾਮ ਰੱਖਿਆ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਹੈ ਸਰਬਜੀਤ ਕੱਲਾ ਹੀ।
ਸਰਬਜੀਤ ਕੱਲਾ ਹੀ।
ਹਾਂਜੀ ਹਾਂਜੀ।
ਨਹੀਂ, ਸਰਬਜੀਤ ਕੱਲਾ ਹੀ ਮਤਲਬ ਵੀ ਕਿਵੇਂ, ਗੋਤ ਆ ਕੱਲਾ ਹੀ ਤੁਹਾਡਾ?
ਹਾਂ, ਨਹੀਂ ਨਹੀਂ, ਗੋਤ ਨਹੀਂ ਹੈ, ਇਕੱਲਾ ਨਾਂ ਹੀ ਸਰਬਜੀਤ ਪਹਿਲਾਂ ਜਿੱਦਾਂ
ਅੱਛਾ, ਸਰਬਜੀਤ, ਮੈਂ ਸਮਝਿਆ ਵੀ ਸਰਬਜੀਤ ਕੱਲਾ ਹੀ, ਵੀ ਮੈਂ ਕਿਹਾ ਸ਼ਾਇਦ ਗੋਤ ਆ ਕੱਲਾ ਹੀ।
ਪਹਿਲੀ ਅਜੇ ਏਦਾਂ ਰੱਖ ਰੁੱਖ ਦਿੰਦੇ ਸੀ, ਹੁਣ ਅਸੀਂ ਏਦਾਂ ਤਾਂ ਕਰਕੇ।
ਠੀਕ, ਹਾਂ, ਇਹ ਤਾਂ ਇਹ ਠੀਕ। ਪੁੱਤ, ਕਿਹੜੀ ਕਲਾਸ ਚ ਪੜ੍ਹਦੇ ਹੋ?
Second class.
ਠੀਕ ਹੈ, ਕਿਹੜੇ ਸਕੂਲ ਚ?
Guru Nanak Mission Public School, Dalla Bhopur.
ਹਾਂ, ਵਾਹ ਜੀ ਵਾਹ, ਇਹ ਤਾਂ ਜ਼ਿਆਦਾ ਸਾਰਾ ਕੁਛ ਹੈ ਨਾ। ਠੀਕ, ਕਿੰਨੀ ਉਮਰ ਹੈ ਤੁਹਾਡੀ?
8 ਸਾਲ।
8 ਸਾਲ। ਇਹ ਕੀ ਗੱਲ ਹੋਈ, ਜਿਆਦਾ punjabi ਚ ਦੱਸੋ।
8 ਸਾਲ ਦਾ, 9ਵੀਂ ਸਾਲ ਚ ਪੈ ਗਿਆ।
8 ਈਅਰ ਜਾਂ ਫਿਰ 8 ਸਾਲ, ਕੀ ਆ ਦੱਸੋ ਹੁਣ?
ਹਾਂਜੀ ਹਾਂਜੀ।
8 ਈਅਰ।
ਸਹੀ ਆ ਜਾ।
8 ਈਅਰ, ਠੀਕ ਹੈ। ਤੇ ਅੱਜ ਮੱਥਾ ਟੇਕਣ ਲਈ ਆਏ ਹੋ?
ਯੈਸ।
ਅੱਜ ਹੀ ਆਏ ਹੋ? ਕੀ ਹੋਇਆ ਸੀ ਅੱਜ ਭਲਾ, ਕਿਉਂ ਆਏ ਹੋ ਮੱਥਾ ਟੇਕਣ? ਹੈ ਪਤਾ ਨਹੀਂ। ਕੀ ਨਾਮ ਹੈ ਜੀ ਤੁਹਾਡਾ?
ਨਵਜੋਤ ਸਿੰਘ ਜੀ।
ਨਵਜੋਤ ਸਿੰਘ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਛੇਵੀਂ 'ਚ।
ਛੇਵੀਂ 'ਚ, ਠੀਕ ਹੈ।
ਹਾਂਜੀ।
ਕਿਹੜੇ ਸਕੂਲ 'ਚ?
ਮੈਂ ਬਾਹਰ ਪੜ੍ਹਨਾ ਇਟਲੀ 'ਚ।
ਅੱਛਾ, ਇਟਲੀ 'ਚ ਪੜ੍ਹਦੇ ਹੋ।
ਹਾਂਜੀ।
ਉਹ ਹੁਣ ਆਏ ਹੋ ਮੱਥਾ ਟੇਕਣ ਲਈ ਫਿਰ ਕਿ ਵੈਸੇ ਆਏ ਹੋ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਆਏ ਨੂੰ ਇੰਡੀਆ?
ਨਹੀਂ, ਹੋ ਗਏ ਹੋਣਗੇ 15-20 ਦਿਨ।
ਠੀਕ ਹੈ। ਉਧਰ ਇਤਿਹਾਸ ਪਤਾ, ਪੜ੍ਹਦੇ ਹੋ ਇਤਿਹਾਸ ਬਾਰੇ ਆਪਣਾ ਸਿੱਖ ਇਤਿਹਾਸ?
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਉਹ ਕਿਉਂ ਮੱਥਾ ਟੇਕਣ ਲਈ ਆਏ ਹੋ ਅੱਜ?
ਕਿਉਂਕਿ ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਦਾ ਬਰਥਡੇ।
ਵੱਡੇ ਨਹੀਂ ਪੁੱਤ, ਵੱਡੇ ਤਾਂ ਆਮ ਆਪਣੇ ਵਰਗੇ ਲੋਕਾਂ ਦਾ ਹੁੰਦਾ, ਉਹਨਾਂ ਦਾ ਪ੍ਰਗਟ ਦਿਵਸ ਜਾਂ ਪ੍ਰਕਾਸ਼ ਪੁਰਬ, ਪ੍ਰਕਾਸ਼ ਪੁਰਬ ਕਹਿੰਦੇ ਹੁੰਦੇ ਆ, ਹਨਾ।
ਹਾਂਜੀ। ਹਾਂਜੀ ਹਾਂਜੀ। ਆਹੋ ਗੁਰੂ ਹਾਂ, ਪ੍ਰਕਾਸ਼, ਸੋਰੀ। ਹਾਂਜੀ। ਹਾਂਜੀ।
ਠੀਕ ਹੈ,
ਹਾਂਜੀ।
ਬਾਹਰ ਦੇ
ਕਿਉਂਕਿ ਜਨਮ ਤਾਂ ਆਮ ਲੋਕਾਂ ਦਾ ਹੁੰਦਾ, ਉਹ ਤਾਂ ਅਕਾਲ ਪੁਰਖ ਸੀਗੇ
ਆ ਕਰ।
ਹਾਂਜੀ।
ਆਪਣੇ, ਹਨਾ। ਅਕਾਲ ਪੁਰਖ ਹੈਗੇ ਨੇ। ਠੀਕ।
ਹੂੰ। ਹਾਂਜੀ।
ਤੇ ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਕੀ ਸੀਗਾ?
ਵਾਹਿਗੁਰੂ ਜੀ, ਨਹੀਂ।
ਗੋਬਿੰਦ ਰਾਏ ਸੀਗਾ।
ਹਾਂਜੀ।
1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਥਾਪਨਾ ਇਸੇ ਧਰਤੀ ਤੇ ਕੀਤੀ ਸੀ ਉਹਨਾਂ ਨੇ, ਤੇ ਫਿਰ ਗੋਬਿੰਦ ਸਿੰਘ ਨਾਮ ਹੋਇਆ ਸੀ ਉਹਨਾਂ ਦਾ।
ਅੱਛਾ।
ਠੀਕ। ਤੇ ਤੁਹਾਨੂੰ ਇਹ ਪਤਾ ਹੈ ਜੀ ਵੀ ਉਹਨਾਂ ਦੇ ਪਿਤਾ ਦਾ ਨਾਮ ਕੀ ਸੀਗਾ?
ਹਾਂਜੀ, ਗੁਰੂ ਤੇਗ ਬਹਾਦਰ ਜੀ।
ਹਾਂ, ਉਹ ਕਿੰਨਵੇਂ ਗੁਰੂ ਸੀਗੇ?
ਨੌਵੇਂ ਗੁਰੂ ਜੀ।
ਠੀਕ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀ ਉਮਰ 'ਚ ਆਪਣੇ ਪਿਤਾ ਨੂੰ ਹਿੰਦੂ ਧਰਮ ਦੇ ਬਲੀਦਾਨ ਦੇਣ ਲਈ ਭੇਜਿਆ ਸੀ, ਹਿੰਦੂ ਧਰਮ ਲਈ ਬਲੀਦਾਨ ਦੇਣ ਲਈ?
9 ਵਰਸ਼।
ਹਾਂ, 9 ਸਾਲ ਦੀ ਉਮਰ ਸੀਗੀ ਉਦੋਂ।
ਵਰਸ਼, ਹਾਂਜੀ।
ਬਹੁਤ ਵਧੀਆ, ਤੁਸੀਂ ਬਾਹਰ ਰਹਿੰਦੇ ਹੋਏ ਵੀ ਹੈ ਨਾ ਇੰਨਾ ਇਤਿਹਾਸ, ਬਹੁਤ ਵਧੀਆ ਗੱਲ ਹੈ।
ਹਾਂਜੀ। ਹਾਂਜੀ।
ਬਹੁਤ ਸੁਣ ਕੇ ਸਾਨੂੰ ਵੀ ਮਤਲਬ ਖੁਸ਼ੀ ਹੋਈ ਵੀ ਤੁਹਾਨੂੰ ਇਤਿਹਾਸ ਪਤਾ ਹੈਗਾ, ਹਨਾ।
ਹਾਂਜੀ। ਹਾਂਜੀ।
ਠੀਕ ਹੈ। ਸ਼ਹੀਦੀ ਦਿਹਾੜਿਆਂ ਤੇ ਵੀ ਗਏ ਸੀਗੇ ਕਦੋਂ ਤੋਂ ਬਾਅਦ ਚ ਆਏ ਹੋ?
ਹਾਂਜੀ। ਉਹ ਤੋਂ ਬਾਅਦ ਚ ਆਏ ਆਪਾਂ ਗਏ ਸੀਗੇ।
ਬਾਅਦ ਚ ਆਏ ਹੋ, ਠੀਕ ਹੈ, ਠੀਕ।
ਚਲੋ ਬਹੁਤ ਵਧੀਆ, ਹੋਰ ਪੜ੍ਹਿਆ ਕਰੋ ਇਤਿਹਾਸ, ਹੁਣ ਤਾਂ ਸੌਖਾ ਗਾ, ਹੁਣ ਤਾਂ YouTube ਵਗੈਰਾ ਤੇ Wikipedia ਤੇ ਹਨਾ।
ਹਾਂਜੀ। ਹਾਂਜੀ। ਹਾਂ।
ਸ਼ਹੀਦੀ ਦਿਹਾੜੇ ਉੱਥੇ ਆ ਗਏ ਤੁਸੀਂ?
ਹੈਂ?
ਫਤਿਹਗੜ੍ਹ ਸਾਹਿਬ
ਫਤਿਹਗੜ੍ਹ ਸਾਹਿਬ ਗਏ ਸੀ?
ਹਾਂ, ਉੱਥੋਂ ਤਾਂ ਆਏ ਆ।
ਆ ਗਏ? ਉਦੋਂ
ਹਾਂ, ਉਹੀ ਪੁੱਛ
ਕਹਿ
ਆ ਗਏ ਸੀ।
ਰਿਹਾ ਮੈਂ ਤਾਂ, ਉਹੀ ਪੁੱਛ ਰਿਹਾ, ਫਤਿਹਗੜ੍ਹ ਸਾਹਿਬ ਗਏ ਸੀ ਮੱਥਾ ਟੇਕਣ?
ਤਾ ਆਹੋ ਹੀ। ਹਾਂਜੀ। ਹਾਂਜੀ ਹਾਂਜੀ।
ਠੀਕ ਠੀਕ ਹੈ, ਬਹੁਤ ਵਧੀਆ ਗੱਲ ਹੈ। ਤੁਸੀਂ ਹਨਾ ਮਤਲਬ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਹੋ।
ਹਾਂਜੀ। ਹਾਂਜੀ।
ਦਮਾਲਾ ਵੀ ਬਹੁਤ ਸੋਹਣਾ ਸਜਾਇਆ, ਨਾਮ ਵੀ ਤੁਸੀਂ ਪੂਰਾ ਦੱਸਿਆ, ਕਿਉਂਕਿ ਕਈ ਬੱਚਿਆਂ ਨੂੰ ਪੁੱਛਦੇ ਆ, ਉਹ ਸਿੰਘ ਦੱਸਦੇ ਹੀ ਨਹੀਂ ਨਾਲ, ਉਹ ਕੱਲਾ ਆਪਣਾ ਬਸ ਨਾਮ ਦੱਸਦੇ ਨੇ।
ਹਾਂਜੀ। ਹਾਂ। ਹਾਂਜੀ।
ਪੋਤਰਾ ਜੀ, ਪੋਤਰਾ ਜੀ ਆਪਣਾ,
ਚਲੋ ਬਹੁਤ ਅੱਛਾ ਅੱਛਾ, ਨਹੀਂ ਬਹੁਤ ਵਧੀਆ
ਹਾਂ।
ਬਾਹਰੋਂ ਆਏ ਨੇ।
ਗੱਲ ਹੈ ਜੀ, ਕਿਰਪਾ
ਹਾਂਜੀ।
ਹਾਂਜੀ ਹਾਂਜੀ।
ਗੁਰੂ ਮਹਾਰਾਜ ਦੀ ਤੁਹਾਡੇ ਤੇ ਵੀ ਬੱਚੇ ਨੇ ਜੁੜੇ ਹੋਏ ਨੇ ਅਜੇ ਵੀ ਨਾਲ, ਕਿਉਂਕਿ ਜੜ੍ਹਾਂ ਨਾਲ ਜੁੜੇ ਰਹਾਂਗੇ ਤਾਂ ਹੀ।
ਹਾਂਜੀ, ਬੱਚੇ ਬਹੁਤ ਇਹ ਤਾਂ ਹੁਣ ਵੀ ਹੁਣ ਸਪੈਸ਼ਲ ਆਪਣਾ ਖੰਡਾ ਸਾਹਿਬ ਤਲਵਾਰ ਲਈ ਕਹਿਣ ਲੱਗੇ ਵੀ ਨਹੀਂ, ਮੈਂ ਲੈ ਕੇ ਜਾਣੀ ਆ, ਨਾਲ ਉੱਥੇ ਲਿਜਾਣੀ ਆ।
ਅੱਛਾ ਜੀ।
ਕਹਿੰਦੇ ਉੱਥੇ ਭਾਵੇਂ ਮੈਂ ਜਿੱਦਾਂ ਮਰਜ਼ੀ ਛੁਪਾ ਕੇ ਲਿਜਾਵਾਂ, ਨਾਲ ਰੱਖਣੀ ਘਰ ਚ ਉੱਥੇ, ਕਿਸ ਗੁਰੂ ਦੀ ਬਖਸ਼ਿਸ਼ ਹੈ, ਕਹਿੰਦੇ ਲੈ ਕੇ ਜਾਣੀ।
ਅੱਛਾ ਜੀ। ਹਾਂ ਜੀ, ਹਾਂ ਇਹ ਸਹੀ ਗੱਲ ਹੈ, ਬਿਨ ਸ਼ਸਤਰ ਦਿਓ ਨਾ ਦਿਦਾਰੇ, ਗੁਰੂ ਸਾਹਿਬ ਨੇ ਆਪ ਕਿਹਾ ਸੀਗਾ।
ਬਿਲਕੁਲ, ਹਾਂਜੀ ਹਾਂਜੀ।
ਬਹੁਤ ਵਧੀਆ ਲੱਗੇ ਤੁਹਾਨੂੰ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਸੋ ਸੰਗਤ ਜੀ, ਇਸ ਮੌਕੇ ਫਿਰ ਗੱਲਬਾਤ ਕੀਤੀ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ ਦਾ ਪ੍ਰਗਟ ਦਿਵਸ ਹੈ, ਪ੍ਰਕਾਸ਼ ਪੁਰਬ ਹੈ। ਇਸ ਮੌਕੇ ਸੰਗਤ ਤੋਂ, ਖਾਸ ਤੌਰ ਤੇ ਬੱਚਿਆਂ ਤੋਂ ਜਾਣਨਾ ਚਾਹਿਆ ਕਿ ਆਪਣੇ ਇਤਿਹਾਸ ਬਾਰੇ ਕਿੰਨਾ ਕੁ ਉਹ ਜਾਣਦੇ ਨੇ। ਸੋ ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਉਪਰਾਲਾ? ਜੇਕਰ ਸਾਡੀ ਇਹ ਇੱਕ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ WhatsApp groups 'ਚ ਤੇ ਆਪਣੇ ਹੋਰ ਸਕੇ ਸੰਬੰਧੀਆਂ ਦੇ ਨਾਲ, ਤਾਂ ਕਿ ਸਾਨੂੰ ਇਹਦੇ ਨਾਲ ਇੱਕ ਹੌਸਲਾ ਮਿਲਦਾ ਇਸ ਤਰ੍ਹਾਂ ਦੇ ਹੋਰ ਉਪਰਾਲੇ ਹੋਰ ਵਧੀਆ ਤਰੀਕੇ ਨਾਲ ਕਰਨ ਦੀ। ਤੇ ਜੇਕਰ ਤੁਹਾਡਾ ਕੋਈ ਸੁਝਾਅ ਹੋਵੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਕਿਸੇ ਹੋਰ ਤੁਹਾਡੇ ਦਿਮਾਗ 'ਚ, ਦਿਲੋਂ ਦਿਮਾਗ 'ਚ ਕੋਈ ਇੱਦਾਂ ਦਾ ਮੁੱਦਾ ਜਿਹੜੇ 'ਤੇ ਤੁਸੀਂ ਚਾਹੁੰਦੇ ਹੋ ਕਿ ਬੱਚਿਆਂ ਨੂੰ ਜਾਂ ਸੰਗਤ ਨੂੰ ਅਵੇਅਰ ਕਰਨ ਦੀ ਲੋੜ ਹੈ, ਉਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ ਉਸ ਮਾਮਲੇ 'ਤੇ, ਉਹ ਵੀ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇਸ ਖਾਸ ਉਪਰਾਲੇ ਦੇ ਵਿੱਚ ਫਿਲਹਾਲ ਤਾਂ ਇੰਨਾ ਹੀ, ਮਿਲਦੇ ਹਾਂ ਜਲਦ ਫਿਰ ਤੋਂ ਇਸੇ ਤਰ੍ਹਾਂ ਹੀ ਕਿਸੇ ਹੋਰ ਖਾਸ ਵੀਡੀਓ ਦੇ ਨਾਲ। ਓਨੇ ਸਮੇਂ ਤੱਕ ਲਈ ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।